264 ਬੋਲ ਬਾਲਾ ਖਾਲਸੇ ਦਾ ਤਿਆਰ Navab kapur singh ਨੇ ਇੱਕ ਦਿਨ ਚ ਕੀਤਾ। ਇੱਕ ਬੋਲੀ ਨਹੀਂ ਬਣਦੀ ਕਿਸੇ ਕੋਲ।
ਜੀ, ਜਿਹਨੂੰ ਅਸੀਂ ਕਹਿੰਦੇ ਵੀ ਇਹ ਖਾਲਸੇ ਦੇ ਬੋਲੇ, ਵੀ ਜਿੱਦਾਂ ਰੇਲ ਗੱਡੀ ਨੂੰ ਭੂਤਨੀ ਕਹਿੰਦੇ ਇਹ code word ਜਿਹੜੇ।
ਖਾਲਸੇ ਦਾ ਬੋਲ ਬਾਲਾ ਬਾਈ। ਹਾਂ, ਭੂਤਨੀ। ਠੀਕ ਹੈ ਨਾ? code word ਹੈ ਨਾ।
ਅੱਛਾ ਜੀ।
ਖਾਲਸੇ ਦੇ ਇੱਕ ਦਿਨ ਚ Navab kapur singh ਨੇ ਇਹ ਰਚੇ। ਜੇ ਅਸੀਂ ਆਪਣੀ ਭਾਸ਼ਾ 'ਚ ਬੋਲਣ ਲੱਗ ਜਾਈਏ, ਦੂਆ ਬੰਦਾ ਸਮਝ ਨਹੀਂ ਸਕਦਾ। ਇਹੀ ਖਾਲਸੇ ਦੀ ਰਣਨੀਤੀ ਹੈ। ਇਹ ਪੰਥ ਪਾਤਸ਼ਾਹ ਸਾਡੇ ਘੋੜੇ ਨਗਾਰੇ ਇਹ ਐਂ ਗੂੰਜਦੇ ਰਹਿਣੇ, ਪਹਿਲਾਂ ਵੀ ਗੂੰਜਦੇ ਰਹੇ ਹੈ। ਵਕਤ ਪਹਿਲੇ ਸਰਕਾਰਾਂ ਨੂੰ ਵੀ ਪੈਂਦਾ ਰਿਹਾ, ਹੁਣ ਵਾਲੀਆਂ ਨੂੰ ਵੀ ਪੈ ਰਿਹਾ। ਇਹ ਖਾਲਸੇ ਪੰਥ ਨੇ ਇਸ ਸੰਸਾਰ ਨੂੰ ਬਚਾ ਕੇ ਰੱਖਿਆ ਵਾ। ਨਾਮ ਵੀ ਜਪਦੇ ਨੇ, ਲੜਦੇ ਵੀ ਨੇ, ਮਰਦੇ ਵੀ ਨੇ, ਸ਼ਹੀਦੀਆਂ ਵੀ ਦਿੰਦੇ ਨੇ, ਪਰ ਇਹ ਉਹਨਾਂ ਦੇ ਚੜ੍ਹਦੀ ਕਲਾ 'ਚ ਹੈ।
ਫਿਰ ਵੀ ਚੜ੍ਹਦੀ ਕਲਾ 'ਚ ਹੈ।
ਸਦਾ ਹੀ ਰਹੂੰਗੇ। ਕਾ ਨਾ ਬਾਤ ਕਹੂੰ ਜਬ ਕੀ, ਨਾ ਬਾਤ ਕਹੂੰ ਅਬ ਕੀ, ਅਗਰ ਗੁਰੂ ਗੋਬਿੰਦ ਸਿੰਘ ਨਾ ਹੋਤੇ ਤਾਂ ਸੁੰਨਤ ਹੋਤੀ ਸਭ ਕੀ। ਸਨਮੁਖ ਲੜੈ ਨਾ ਰਣ ਤੇ ਭਾਗੈ।
ਹਾਂਜੀ।
ਸਨਮੁਖ ਸਾਹਮਣਾ ਹੋਗਾ ਲੜਨਾ, ਅਸੀਂ ਰਣ ਤੇ ਭੱਜ ਨਹੀਂ ਸਕਦੇ, ਪਿੱਠ ਨਹੀਂ ਦਿਖਾ ਸਕਦੇ। ਸਾਨੂੰ ਹੁਕਮ।